ਲਾਸਟ ਜਿਹੜਾ ਸੀਜ਼ਨ ਹੋਇਆ, ਉਹ ਸੀਜ਼ਨ ਦਾ ਬੈਸਟ ਦਿਉਰਾ ਵਾਲਾ ਰਵੀ ਇਸ ਵੇਲੇ ਕੈਨੇਡਾ ਦੇ ਵਰਲਡ ਕੱਪ ਦਾ ਵੀ ਬੈਸਟ ਆ, ਪੂਰੇ ਸੀਜ਼ਨ ਦਾ ਵੀ ਬੈਸਟ ਆ, ਪਰ ਅੱਜ ਕਿਹੜਾ ਬੈਸਟ ਬਣਨਾ, ਜਿੱਤਾਂ ਹਾਰਾਂ ਦੇ ਫੈਸਲੇ ਹੋਣਗੇ। ਸੁਰਖਪੁਰੀਆ ਯਾਦਾ ਪੁਆਇੰਟ ਰੇਡਰ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ।
ਤੇ ਨਾਲ ਮਲਟ ਟਰੱਕਿੰਗ ਦੇ ਸਾਡੇ ਵੀਰ ਬਾਟੀ ਤੇ ਧਰਮਿੰਦਰ ਢੰਡਵਾੜ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਆਹ ਵੇਖਦੇ ਵੀ ਨੌਜਵਾਨ ਬਾਗੀ ਪਰਮਜੀਤ ਬਰੀਆ, ਆਹ ਇਹ ਸ਼ੀਲੂ ਨੌਜਵਾਨ।
ਵਾਓ ਬਾਹੂ ਅਕਬਰਪੁਰ ਵਾਲਿਆ, ਪਰ ਪੁਆਇੰਟ ਬਾਗੀ ਦਾ।
ਆਹ ਵੇਖਦੇ ਵੀ ਰਵੀ ਦਿਉਰੇ ਵਾਲਾ, ਰਵੀ ਦਿਉਰੇ ਵਾਲਾ ਵੀ ਰੇਡ ਪਾਉਣ ਲਈ ਤਿਆਰ ਹੈ। ਇਧਰ ਪ੍ਰਿੰਸ ਸਾਹਣੀ ਸਾਡਾ ਵੀਰ TXT ELD ਤੇ ਨਾਲ ਸਾਡੇ ਵੀਰ ਜਸਵੀਰ ਕੁਮਾਰ ਸ਼ਾਹ ਟਰਾਂਸਪੋਰਟ ਨਵਜੋਤ ਉਹਨਾਂ ਦਾ ਤੇ ਅਮਨ ਤੂਰ ਅਲਾਇੰਸ ਟਰੱਕਿੰਗ ਦਾ। ਆਹ ਵੇਖਦੇ ਵੀ ਨੌਜਵਾਨ ਅਰਸ਼ ਬਰਸਾਲਪੁਰੀਆ ਇੱਕ ਜ਼ੋਰ ਦੇ ਨਾਲ।
ਹਿੱਸੇ ਜੁੜਿਆ ਹੈ। ਬਾਕੀ ਅਗਲੀ ਕਬੱਡੀ ਪਾਉਣ ਦੇ ਲਈ ਪਰਮਜੀਤ ਪੁਰੀਆ ਔਰ ਇੱਕ ਪਾਸੇ ਸ਼ੀਲੂ ਹੈ, ਦੂਸਰੇ ਪਾਸੇ ਬਾਗੀ, ਇੱਕ ਪਾਸੇ ਸ਼ੀਲੂ, ਇੱਕ ਪਾਸੇ ਬਾਗੀ, ਇੱਕ ਪਾਸੇ ਸ਼ੀਲੂ, ਇੱਕ ਪਾਸੇ ਬਾਗੀ। ਬਾਗੀ ਤੇ ਸ਼ੀਲੂ ਦੀ ਟੱਕਰ, ਟੱਕਰ, ਟੱਕਰ। ਸ਼ੇਰਾ ਜੀ, ਤਾੜੀ ਤੁਹਾਡੀ। ਇਸ ਸਮੇਂ ਦੇਸੀ ਕਬੱਡੀ ਕੱਪ ਦਾ ਖੇਡ ਮੈਦਾਨ ਤੇ ਟੱਕਰ ਸਿਰੇ ਦੀ, ਬਾਗੀ ਤੇ ਸ਼ੀਲੂ, ਬਾਗੀ ਤੇ ਸ਼ੀਲੂ।
ਤੇ ਤਾੜੀਆਂ ਜ਼ੋਰਦਾਰ ਮਾਰ ਦਿਓ। ਸਮਾਨ ਜੀ $100 ਬਿੱਲਾ ਸਿੱਧੂ ਭੇਟਾ ਪਿੰਡ ਵਾਲਾ ਸਪਰੈਂਜਾ ਬੈਂਕ ਨਾਲ ਵੱਲੋਂ ਸ਼ੀਲੂ ਦੇ ਲਈ।
ਉਹ ਬੱਲੀ ਦੀ ਕਬੱਡੀ ਦੇ ਉੱਪਰ ਦੂਸਰੇ ਪਾਸੇ ਕਬੱਡੀ ਦਾ ਬਾਦਸ਼ਾਹ ਯਾਦਾ ਸਰਪੰਚ ਦੇ ਬੱਲੀ, ਬੱਲੀ ਤੇ ਯਾਦਾ, ਯਾਦਾ ਤੇ ਬੱਲੀ, ਟੱਕਰ ਫੇਰ। ਕਹਿੰਦਾ ਬਿਨਾਂ ਢੋਲ ਤੋਂ ਭੰਗੜੇ।
ਇਧਰ ਅਗਲੀ ਰੇਡ ਪਾਉਣ ਦੇ ਲਈ ਨੌਜਵਾਨ ਦਿਉਰੇ ਵਾਲਾ ਰਵੀ ਇਸ ਵੇਲੇ ਵਧਿਆ ਹੋਇਆ। ਚਾਰ ਜਾਫੀ ਤਿਆਰ, ਯਾਦਾ ਤੇ ਜੋਧਾ, ਨਾਲ ਅਰਸ਼ ਬਰਸਾਲਪੁਰੀਆ ਤੇ ਨਾਲ ਕੌਣ ਆ? ਸੀਲੂ ਆ ਬਾਹੂ ਅਕਬਰਪੁਰੀਆ। ਆਹ ਖਿਡਾਰੀ ਨੇ ਵੀ ਕਹਿੰਦੇ ਜੱਫੇ ਬੜੇ ਕਮਾਲ ਦੇ ਲਾਏ ਆ, ਪਰ ਦਿਉਰੇ ਵਾਲੇ ਦੀ ਖੇਡ ਬਾਰੇ ਕੀ ਵਿਚਾਰ ਆ ਦਰਸ਼ਕ ਵੀਰੋ, ਦੱਸਿਓ ਜਰਾ ਤਾੜੀ ਮਾਰ ਕੇ।
ਆਹ ਬਾਗੀ ਪਰਮਜੀਤ ਬਰੀਆ ਰੇਡ ਪਾਉਣ ਲਈ ਫਿਰ ਮੈਦਾਨ ਦੇ ਵਿੱਚ ਤਿਆਰ ਹੈ। ਰਾਜਵਿੰਦਰ ਕੂਨਰ, ਉਧਰ ਹਰਮਨ ਕਾਲਰਾ ਤੇ ਨਾਲ ਹੈਰੀ ਮੰਡੇਰ, ਉਹਨਾਂ ਵੱਲੋਂ $500।
ਨੌਜਵਾਨ ਕੌਣ ਇਸ ਵੇਲੇ ਖੇਡ ਮੈਦਾਨ ਦੇ ਵਿੱਚ? ਸ਼ੀਲੂ ਤੇ ਜੱਟਾ ਕੀਤਾ ਸ਼ਰੇਆਮ ਧੱਕਾ ਕਰਦਾ, ਇਹਦਾ ਚੱਲਦਾ ਧੱਕਾ ਹੈ ਤਾਂ ਕਰਦਾ।
ਤਾਂ ਕਰਦਾ ਹੈ। ਤੇ ਜੁਝਾਰ ਸ਼ੋਕਰ ਦੇ ਵਰਗੇ ਟਰੱਕ ਸੇਲ ਦੇ ਅਵਤਾਰ ਸਿੰਘ ਵੱਲੋਂ $100 ਦਿੱਤਾ ਗਿਆ ਹੈ। ਆਹ ਵੇਖਦੇ ਹਾਂ ਅਗਲੀ ਰੇਡ ਪਾਉਣ ਲਈ ਨੌਜਵਾਨ ਇੰਦਰਜੀਤ ਭੱਟੀ। $100 HK United ਦੇ ਸਾਡੇ।
ਜਰਨੈਲ ਮੰਡ, ਕਰਨੈਲ ਮੰਡ ਤੇ ਤਲੋਚਨ ਮੰਡ ਬੂਟਾ ਚਾਲ $100 ਦਾ ਸ਼ਗਨ ਜੱਫੇ ਦਾ ਕੀਤਾ ਹੋਇਆ।
ਪੰਮੀ ਸਮਾਣੇ ਵਾਲਾ, ਪਰ ਜਾਫੀ ਕੌਣ? ਮੇਜਰ ਸਿੰਘ ਔਜਲੇ ਦਾ ਪੁੱਤ। ਤੇ ਯਾਰੀ ਚ ਨਹੀਂ ਫਿਕਰ ਕਰੀਦਾ ਘਾਟੇ ਵਾਧੇ ਦਾ। ਧੰਨਵਾਦ।
ਨੌਜਵਾਨ ਬਾਗੀ ਪਰਮਜੀਤ ਬਰੀਆ, ਇਧਰ ਸੁਰਜੀਤ ਸਾਡਾ ਵੀਰ ਨਿਊ ਵੈਸਟ, ਜਿਹਨਾਂ ਵੱਲੋਂ ਹਰ ਇੱਕ ਜੱਫੇ ਤੇ ਜਿਹੜਾ $100 ਦੇ ਮਾਨ ਸਨਮਾਨ ਦਿੱਤੇ ਜਾ ਰਹੇ ਹੈ ਸਰਦਾਰ ਸੁਰਜੀਤ ਸਿੰਘ ਨਿਊ ਵੈਸਟ ਵਾਲੇ। ਆਹ ਵੇਖਦੇ ਹਾਂ ਬਾਗੀ ਪਰਮਜੀਤ ਬਰੀਆ ਤੇ ਜੋਧਾ ਸੁਰਖਪੁਰੀਆ, ਮੁਕਾਬਲਾ ਡੀ ਦੇ ਦਰਮਿਆਨ ਕਿ ਟੱਕਰ ਪੈ ਗਈ ਸ਼ੇਰਾਂ ਦੀ, ਆਹ ਟੱਕਰ ਪੈ ਗਈ ਸ਼ੇਰਾਂ ਦੀ।
ਬਾਗੀ ਬਾਗੀ ਤੇ ਜੋਧਾ ਕਬੱਡੀ
ਆਏ ਜੋਧਿਆ
ਲਾਸਟ ਜਿਹੜਾ ਸੀਜ਼ਨ ਹੋਇਆ, ਉਹ ਸੀਜ਼ਨ ਦਾ ਬੈਸਟ ਦਿਉਰੇ ਵਾਲਾ ਰਵੀ ਇਸ ਵੇਲੇ ਕੈਨੇਡਾ ਦੇ ਵਰਲਡ ਕੱਪ ਦਾ ਵੀ ਬੈਸਟ ਆ, ਪੂਰੇ ਸੀਜ਼ਨ ਦਾ ਵੀ ਬੈਸਟ ਆ, ਪਰ ਅੱਜ ਕਿਹੜਾ ਬੈਸਟ ਬਣਨਾ, ਜਿੱਤਾਂ ਹਾਰਾਂ ਦੇ ਫੈਸਲੇ ਹੋਣਗੇ। ਸੁਰਖਪੁਰੀਆ ਯਾਦਾ ਪੁਆਇੰਟ ਰੇਡਰ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ।
ਤੇ ਨਾਲ ਮਲਟ ਟਰੱਕਿੰਗ ਦੇ ਸਾਡੇ ਵੀਰ ਬਾਟੀ ਤੇ ਧਰਮਿੰਦਰ ਢੰਡਵਾੜ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਆਹ ਵੇਖਦੇ ਵੀ ਨੌਜਵਾਨ ਬਾਗੀ ਪਰਮਜੀਤ ਬਰੀਆ, ਆਏ ਸ਼ੀਲੂ ਨੌਜਵਾਨ ਇੱਕ ਜੋਰ ਦੇ ਨਾਲ।
ਵਾਓ ਬਾਹੂ ਅਕਬਰਪੁਰ ਵਾਲਿਆ, ਪਰ ਪੁਆਇੰਟ ਬਾਗੀ ਦਾ।
ਆਹ ਵੇਖਦੇ ਵੀ ਰਵੀ ਦਿਉਰੇ ਵਾਲਾ, ਰਵੀ ਦਿਉਰੇ ਵਾਲਾ ਵੀ ਰੇਡ ਪਾਉਣ ਲਈ ਤਿਆਰ ਹੈ। ਇਧਰ ਪ੍ਰਿੰਸ ਸਾਣੀ ਸਾਡਾ ਵੀਰ TXT ELD ਤੇ ਨਾਲ ਸਾਡੇ ਵੀਰ ਜਸਵੀਰ ਕੁਮਾਰ ਸ਼ਾਹ ਟਰਾਂਸਪੋਰਟ ਨਵਜੋਤ ਉਹਨਾਂ ਦਾ ਤੇ ਅਮਨ ਤੂਰ ਅਲਾਇੰਸ ਟਰੱਕਿੰਗ ਦਾ। ਉਹ ਵੇਖਦੇ ਵੀ ਨੌਜਵਾਨ ਅਰਸ਼ ਬਰਸਾਲਪੁਰੀਆ ਇੱਕ ਜ਼ੋਰ ਦੇ ਨਾਲ।
ਹਿੱਸੇ ਜੁੜਿਆ ਬਾਗੀ ਅਗਲੀ ਕਬੱਡੀ ਪਾਉਣ ਦੇ ਲਈ ਪਰਮਜੀਤ ਪੁਰੀਆ। ਔਰ ਇੱਕ ਇੱਕ ਪਾਸੇ ਸ਼ੀਲੂ ਹੈ, ਦੂਸਰੇ ਪਾਸੇ ਬਾਗੀ, ਇੱਕ ਪਾਸੇ ਸ਼ੀਲੂ, ਇੱਕ ਪਾਸੇ ਬਾਗੀ, ਇੱਕ ਪਾਸੇ ਸ਼ੀਲੂ, ਇੱਕ ਪਾਸੇ ਬਾਗੀ। ਬਾਗੀ ਤੇ ਸ਼ੀਲੂ ਦੀ ਟੱਕਰ, ਟੱਕਰ, ਟੱਕਰ ਸ਼ੇਰਾਂ ਦੀ, ਤਾੜੀ ਤੁਹਾਡੀ। ਇਸ ਸਮੇਂ ਦੇਸੀ ਕਬੱਡੀ ਕੱਪ ਦਾ ਖੇਡ ਮੇਲਾ ਤੇ ਟੱਕਰ ਸਿਰੇ ਦੀ, ਬਾਗੀ ਤੇ ਸ਼ੀਲੂ, ਬਾਗੀ ਤੇ ਸ਼ੀਲੂ।
ਤਾੜੀਆਂ ਮਾਰ ਜੱਫੇ ਦਾ ਸਵਾਦ ਆ ਰਿਹਾ ਤੇ ਤਾੜੀਆਂ ਜ਼ੋਰਦਾਰ ਮਾਰ ਦਿਓ। ਸਮਾਨ ਜੀ $100 ਬਿੱਲਾ ਸਿੱਧੂ ਭੇਟਾ ਮਿਲਣ ਵਾਲਾ ਸਪਰੈਂਜਾ ਬੈਂਕ ਟਾਲ ਵੱਲੋਂ ਸ਼ੀਲੂ ਦੇ ਲਈ $100।
ਆਓ ਬੱਲੀ ਦੀ ਕਬੱਡੀ ਦੇ ਉੱਪਰ ਦੂਸਰੇ ਪਾਸੇ ਕਬੱਡੀ ਦਾ ਬਾਦਸ਼ਾਹ ਜਾਂ ਤਾਂ ਸਰਪੰਚ ਦੇ ਬੱਲੀ, ਬੱਲੀ ਤੇ ਜਿਆਦਾ, ਜਿਆਦਾ ਤੇ ਬੱਲੀ, ਟੱਕਰ ਫੇਰ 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 ਸਿਰਾਂ ਨੂੰ ਤਾੜੀ ਮਾਰੋ। ਕਹਿੰਦੇ ਬਿਨਾਂ ਢੋਲ ਤੋਂ ਭੰਗੜੇ।
ਇਧਰ ਅਗਲੀ ਰੇਡ ਪਾਉਣ ਦੇ ਲਈ ਨੌਜਵਾਨ ਜੋਰੇ ਵਾਲਾ ਰਵੀ ਇਸ ਵੇਲੇ ਵਧਿਆ ਹੋਇਆ। ਚਾਰ ਜਾਫੀ ਤਿਆਰ, ਜ਼ਿਆਦਾ ਤੇ ਜੋਧਾ, ਨਾਲ ਅਰਸ਼ ਬਰਸਾਲਪੁਰੀਆ ਤੇ ਨਾਲ ਕੌਣ? ਸੀਲੂ ਬਾਹੂ ਅਕਬਰਪੁਰੀਆ। ਆ ਖਿਡਾਰੀ ਨੇ ਵੀ ਕਹਿੰਦੇ ਜੱਫੇ ਬੜੇ ਕਮਾਲ ਦੇ ਲਾਏ ਆ, ਪਰ ਦਿਓਰੇ ਵਾਲੇ ਦੀ ਖੇਡ ਬਾਰੇ ਕੀ ਵਿਚਾਰ ਆ ਦਰਸ਼ਕ ਵੀਰੋ? ਦੱਸੋ ਜਰਾ ਤਾੜੀ ਮਾਰ ਕੇ।
ਆ ਬਾਕੀ ਪਰਮਜੀਤ ਬਰੀਆ ਰੇਡ ਪਾਉਣ ਲਈ ਫਿਰ ਮੈਦਾਨ ਦੇ ਵਿੱਚ ਤਿਆਰ ਹੈ। ਰਾਜਵਿੰਦਰ ਕੂਨਰ, ਉਧਰ ਹਰਮਨ ਕਾਲਰਾ ਤੇ ਨਾਲ ਹੈਰੀ ਮੰਡੇਰ, ਉਹਨਾਂ ਵੱਲੋਂ $500।
ਨੌਜਵਾਨ ਕੌਣ ਇਸ ਵੇਲੇ ਖੇਡ ਮੈਦਾਨ ਦੇ ਵਿੱਚ? ਸ਼ੀਲੂ ਤੇ ਜੱਟਾ ਤੇ ਸ਼ਰੇਆਮ ਧੱਕਾ ਕਰਦਾ, ਇਹਦਾ ਚੱਲਦਾ ਧੱਕਾ ਹੈ ਤਾਂ ਕਰਦਾ।
ਤਾਂ ਕਰਦਾ ਹੈ।
ਵਾਹ ਅਕਬਰਪੁਰੀਆ।
ਤੇ ਜੁਝਾਰ ਸ਼ੋਕਰ ਦੇ ਵਰਗੇ ਟਰੱਕ ਸੇਲ ਦੇ ਅਵਤਾਰ ਸਿੰਘ ਉਹਨਾਂ ਵੱਲੋਂ 100 ਡਾਲਰ ਦਿੱਤਾ ਗਿਆ ਹੈ। ਆਹ ਵੇਖਦੇ ਹਾਂ ਅਗਲੀ ਰੇਡ ਪਾਉਣ ਲਈ ਨੌਜਵਾਨ ਇੰਦਰਜੀਤ ਭੱਟੀ। 100 ਡਾਲਰ ਐਚਕੇ ਜਨਰੇਟਰ ਦੇ ਸਾਡੇ ਜਰਨੈਲ ਮੰਡ, ਕਰਨੈਲ ਮੰਡ ਤੇ ਤ੍ਰਿਲੋਚਨ ਮੰਡ, ਬੂਟਾ ਚਾਹਲ, 100 ਡਾਲਰ ਦਾ ਸ਼ਗਨ ਜੱਫੇ ਦਾ ਕੀਤਾ ਗਿਆ।
ਬੱਲੀ ਸਮਾਣੇ ਵਾਲਾ, ਪਰ ਜਾਫੀ ਕੌਣ? ਮੇਜਰ ਸਿੰਘ ਔਜਲੇ ਦਾ ਪੁੱਤ। ਤੇ ਯਾਰੀ ਚ ਨਹੀਂ ਫਿਕਰ ਕਰੀਦਾ ਘਾਟੇ ਵਾਧੇ ਦਾ।
ਨੌਜਵਾਨ ਬਾਗੀ ਪਰਮਜੀਤ ਬਰੀਆ। ਇਧਰ ਸੁਰਜੀਤ ਸਾਡਾ ਵੀਰ ਨਿਊ ਵੈਸਟ, ਜਿਹਨਾਂ ਵੱਲੋਂ ਹਰ ਇੱਕ ਜੱਫੇ ਤੇ ਜਿਹੜਾ 100 ਡਾਲਰ ਦੇ ਮਾਨ ਸਨਮਾਨ ਦਿੱਤੇ ਜਾ ਰਹੇ ਹੈ, ਸਰਦਾਰ ਸੁਰਜੀਤ ਸਿੰਘ ਨਿਊ ਵੈਸਟ ਵਾਲੇ। ਆਹ ਵੇਖਦੇ ਹਾਂ ਬਾਗੀ ਪਰਮਜੀਤ ਬਰੀਆ ਤੇ ਜੋਧਾ ਸੁਰਖਪੁਰੀਆ, ਮੁਕਾਬਲਾ ਡੀ ਦੇ ਦਰਮਿਆਨ ਕਿ ਟੱਕਰ ਪੈ ਗਈ ਸ਼ੇਰਾਂ ਦੀ, ਆਹ ਟੱਕਰ ਪੈ ਗਈ ਸ਼ੇਰਾਂ ਦੀ।
ਬਾਗੀ ਬਾਗੀ ਤੇ ਜੋਧਾ ਕਬੱਡੀ ਬਰੂਸਲੀ।
ਆਏ ਜੋਧਿਆ।